Shilpa Shetty ਪਹੁੰਚੀ ਸਿੱਧੀ ਵਿਨਾਇਕ ਮੰਦਿਰ, ਮੱਥਾ ਟੇਕਣ ਦੇ ਅੰਦਾਜ਼ ਕਰਕੇ ਹੋ ਗਈ ਇਹ ਐਕਟਰੈਸ ਟ੍ਰੋਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਐਕਟਰੈਸ ਸ਼ਿਲਪਾ ਸ਼ੈਟੀ ਦੇ ਬਾਰੇ, ਜੋ ਕਿ ਅਕਸਰ ਆਪਣੀ ਫਿਟਨੈਸ ਕਰਕੇ ਕਾਫੀ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ, ਲੋਕ ਉਹਨਾਂ ਦੇ ਕੋਲੋਂ ਕਾਫੀ ਜ਼ਿਆਦਾ ਮੋਟੀਵੇਟ ਹੁੰਦੇ ਆ। ਸੋ ਹਾਲ ਹੀ ਦੇ ਵਿੱਚ ਸ਼ਿਲਪਾ ਸ਼ੈਟੀ ਸਿੱਧੀ ਵਿਨਾਇਕ ਮੰਦਿਰ ਪਹੁੰਚੇ ਸੀਗੇ, ਜਿੱਥੇ ਮੀਡੀਆ ਵਾਲੇ ਵੀ ਪਹੁੰਚ ਗਏ ਸੀਗੇ ਤੇ ਉਹਨਾਂ ਦੇ ਵੱਲੋਂ ਸ਼ਿਲਪਾ ਸ਼ੈਟੀ ਨੂੰ ਕੈਪਚਰ ਕੀਤਾ ਗਿਆ। ਪਰ ਇੱਥੇ ਐਕਟਰੈਸ ਦੀ ਇੱਕ ਹਰਕਤ ਕਰਕੇ ਉਹ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਆ ਗਈ। ਦਰਅਸਲ ਐਕਟਰੈਸ ਜਦੋਂ ਮੰਦਰ ਜਾ ਕੇ ਮੱਥਾ ਟੇਕਣ ਲੱਗਦੇ ਆ ਤੇ ਉਹਨਾਂ ਦੇ ਵੱਲੋਂ ਆਪਣੇ ਸਾੜੀ ਦਾ ਜੋ ਪੱਲੂ ਹੁੰਦਾ ਹੈ, ਸਿਰ ਦੇ ਜ਼ਮੀਨ ਦੇ ਉੱਤੇ ਰੱਖ ਕੇ ਉਸ ਉੱਤੇ ਮੱਥਾ ਟੇਕਿਆ ਜਾਂਦਾ, ਜਿਸ ਕਰਕੇ ਐਕਟਰੈਸ ਨੂੰ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਟ੍ਰੋਲ ਕੀਤਾ ਜਾ ਰਿਹਾ। ਐਕਟਰੈਸ ਨੂੰ ਇਸ ਵੀਡੀਓ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਆ ਰਹੇ ਆ। ਸੋ ਕਈ ਯੂਜ਼ਰਸ ਦਾ ਕਹਿਣਾ ਹੈ ਕਿ ਮੱਥਾ ਵਿਦ ਦੁਪੱਟਾ, ਸਕਿਨ ਕੀ ਰਕਸ਼ਾ ਵੀ ਜ਼ਰੂਰੀ ਹੈ। ਕਿਸੇ ਦਾ ਕਹਿਣਾ ਹੈ ਕਿ कैमरामैन तो यहाँ पर अलाउ नहीं है, फिर कैसे हुआ? ਕਈਆਂ ਦਾ ਕਹਿਣਾ ਹੈ ਕਿ सिर गंदा हो जाता बेचारी का, इसीलिए दुपट्टा रखकर मत्था टेक रही है। ਕਿਸੇ ਦਾ ਕਹਿਣਾ ਹੈ ਕਿ ਗੰਦਗੀ ਲੱਗ ਰਹੀ ਹੈ ਤਾਂ ਫਿਰ ਆਈ ਹੀ ਕਿਉਂ ਆ? तो किसी का कहना है कि भगवान के दर पर मत्था टेकना था, ना कि खुद की साड़ी पर शिल्पा जी। ਤੇ ਕਈਆਂ ਦਾ ਕਹਿਣਾ ਹੈ ਕਿ ਜੋ ਸੈਲੀਬ੍ਰਿਟੀ ਆਂਦੇ ਆ, ਉਹਨਾਂ ਦੇ ਕਰਕੇ ਇੱਕ ਅਲੱਗ ਰੋਅ ਬਣਾ ਦਿੱਤੀ ਜਾਂਦੀ ਹੈ ਤੇ ਜਿਹੜੇ ਗਰੀਬ ਲੋਕ ਹੁੰਦੇ ਆ, ਉਹਨਾਂ ਨੂੰ ਇੱਕ ਭੀੜ ਦੇ ਵਿੱਚ ਇਕੱਠਾ ਕਰ ਦਿੱਤਾ ਜਾਂਦਾ। ਸੋ ਅਕਸਰ ਜਦੋਂ ਸੋਸ਼ਲ ਮੀਡੀਆ ਤੇ ਅਸੀਂ ਅਜਿਹਾ ਵੇਖਦੇ ਹਾਂ ਕਿ ਜਦੋਂ ਕੋਈ ਸੈਲੀਬ੍ਰਿਟੀ ਕਿਸੇ ਰਿਲੀਜੀਅਸ ਪਲੇਸ ਤੇ ਜਾਂਦਾ ਹੈ ਤੇ ਉਸ ਨੂੰ ਇੱਕ VVIP treatment ਦੇ ਦਿੱਤਾ ਜਾਂਦਾ ਹੈ। ਉਹ ਇਕੱਲਾ ਉਸ ਥਾਂ ਦੇ ਉੱਤੇ ਮੱਥਾ ਟੇਕ ਸਕਦਾ ਤੇ ਉਸ ਦੇ ਆਲੇ ਦੁਆਲੇ ਲੋਕ ਨਹੀਂ ਆ ਸਕਦੇ, ਅਜਿਹੇ ਬਾਡੀਗਾਰਡਸ ਲਗਾ ਦਿੱਤੇ ਜਾਂਦੇ ਆ। ਸੋ ਇਸ ਵੀਡੀਓ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ, ਕੀ ਸੋਚਦੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਸ਼ਿਲਪਾ ਸ਼ੈਟੀ ਪਹੁੰਚੀ ਸਿੱਧੀ ਵਿਨਾਇਕ ਮੰਦਿਰ, ਮੱਥਾ ਟੇਕਣ ਦੇ ਅੰਦਾਜ਼ ਕਰਕੇ ਹੋ ਗਈ ਇਹ ਐਕਟਰੈਸ ਟ੍ਰੋਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਐਕਟਰੈਸ ਸ਼ਿਲਪਾ ਸ਼ੈਟੀ ਦੇ ਬਾਰੇ, ਜੋ ਕਿ ਅਕਸਰ ਆਪਣੀ ਫਿਟਨੈਸ ਕਰਕੇ ਕਾਫੀ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ, ਲੋਕ ਉਹਨਾਂ ਦੇ ਕੋਲੋਂ ਕਾਫੀ ਜ਼ਿਆਦਾ ਮੋਟੀਵੇਟ ਹੁੰਦੇ ਆ। ਸੋ ਹਾਲ ਹੀ ਦੇ ਵਿੱਚ ਸ਼ਿਲਪਾ ਸ਼ੈਟੀ ਸਿੱਧੀ ਵਿਨਾਇਕ ਮੰਦਿਰ ਪਹੁੰਚੇ ਸੀਗੇ, ਜਿੱਥੇ ਮੀਡੀਆ ਵਾਲੇ ਵੀ ਪਹੁੰਚ ਗਏ ਸੀਗੇ ਤੇ ਉਹਨਾਂ ਦੇ ਵੱਲੋਂ ਸ਼ਿਲਪਾ ਸ਼ੈਟੀ ਨੂੰ ਕੈਪਚਰ ਕੀਤਾ ਗਿਆ। ਪਰ ਇੱਥੇ ਐਕਟਰੈਸ ਦੀ ਇੱਕ ਹਰਕਤ ਕਰਕੇ ਉਹ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਆ ਗਈ। ਦਰਅਸਲ ਐਕਟਰੈਸ ਜਦੋਂ ਮੰਦਰ ਜਾ ਕੇ ਮੱਥਾ ਟੇਕਣ ਲੱਗਦੇ ਆ ਤੇ ਉਹਨਾਂ ਦੇ ਵੱਲੋਂ ਆਪਣੇ ਸਾੜੀ ਦਾ ਜੋ ਪੱਲੂ ਹੁੰਦਾ ਹੈ, ਸਿਰ ਦੇ ਜ਼ਮੀਨ ਦੇ ਉੱਤੇ ਰੱਖ ਕੇ ਉਸ ਉੱਤੇ ਮੱਥਾ ਟੇਕਿਆ ਜਾਂਦਾ, ਜਿਸ ਕਰਕੇ ਐਕਟਰੈਸ ਨੂੰ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਟ੍ਰੋਲ ਕੀਤਾ ਜਾ ਰਿਹਾ। ਐਕਟਰੈਸ ਨੂੰ ਇਸ ਵੀਡੀਓ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਆ ਰਹੇ ਆ। ਸੋ ਕਈ ਯੂਜ਼ਰਸ ਦਾ ਕਹਿਣਾ ਹੈ ਕਿ ਮੱਥਾ ਵਿਦ ਦੁਪੱਟਾ, ਸਕਿਨ ਕੀ ਰਕਸ਼ਾ ਵੀ ਜ਼ਰੂਰੀ ਹੈ। ਕਿਸੇ ਦਾ ਕਹਿਣਾ ਹੈ ਕਿ कैमरामैन तो यहाँ पर अलाउ नहीं है, फिर कैसे हुआ? ਕਈਆਂ ਦਾ ਕਹਿਣਾ ਹੈ ਕਿ सिर गंदा हो जाता बेचारी का, इसीलिए दुपट्टा रखकर मत्था टेक रही है। ਕਿਸੇ ਦਾ ਕਹਿਣਾ ਹੈ ਕਿ ਗੰਦਗੀ ਲੱਗ ਰਹੀ ਹੈ ਤਾਂ ਫਿਰ ਆਈ ਹੀ ਕਿਉਂ ਆ? तो किसी का कहना है कि भगवान के दर पर मत्था टेकना था, ना कि खुद की साड़ी पर शिल्पा जी। ਤੇ ਕਈਆਂ ਦਾ ਕਹਿਣਾ ਹੈ ਕਿ ਜੋ ਸੈਲੀਬ੍ਰਿਟੀ ਆਂਦੇ ਆ, ਉਹਨਾਂ ਦੇ ਕਰਕੇ ਇੱਕ ਅਲੱਗ ਰੋਅ ਬਣਾ ਦਿੱਤੀ ਜਾਂਦੀ ਹੈ ਤੇ ਜਿਹੜੇ ਗਰੀਬ ਲੋਕ ਹੁੰਦੇ ਆ, ਉਹਨਾਂ ਨੂੰ ਇੱਕ ਭੀੜ ਦੇ ਵਿੱਚ ਇਕੱਠਾ ਕਰ ਦਿੱਤਾ ਜਾਂਦਾ। ਸੋ ਅਕਸਰ ਜਦੋਂ ਸੋਸ਼ਲ ਮੀਡੀਆ ਤੇ ਅਸੀਂ ਅਜਿਹਾ ਵੇਖਦੇ ਹਾਂ ਕਿ ਜਦੋਂ ਕੋਈ ਸੈਲੀਬ੍ਰਿਟੀ ਕਿਸੇ ਰਿਲੀਜੀਅਸ ਪਲੇਸ ਤੇ ਜਾਂਦਾ ਹੈ ਤੇ ਉਸ ਨੂੰ ਇੱਕ VVIP treatment ਦੇ ਦਿੱਤਾ ਜਾਂਦਾ ਹੈ। ਉਹ ਇਕੱਲਾ ਉਸ ਥਾਂ ਦੇ ਉੱਤੇ ਮੱਥਾ ਟੇਕ ਸਕਦਾ ਤੇ ਉਸ ਦੇ ਆਲੇ ਦੁਆਲੇ ਲੋਕ ਨਹੀਂ ਆ ਸਕਦੇ, ਅਜਿਹੇ ਬਾਡੀਗਾਰਡਸ ਲਗਾ ਦਿੱਤੇ ਜਾਂਦੇ ਆ। ਸੋ ਇਸ ਵੀਡੀਓ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ, ਕੀ ਸੋਚਦੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।